ਤੇ ਨਸ਼ਿਆਂ ਬਾਰੇ ਤੁਹਾਡਾ ਹੁਣ ਕੀ ਹੈਗਾ ਵੀ ਇੱਥੇ ਲਗਾਤਾਰ ਪੁਲਿਸ ਆਉਂਦੀ ਵੀ, ਉਹਦੇ ਨਾਲ ਕੋਈ ਫਰਕ ਪਿਆ ਹੈ?
ਹਾਂਜੀ ਹਾਂਜੀ, ਫਰਕ ਹੈ ਜੀ ਹੁਣ। ਅੱਗੇ ਸਾਨੂੰ ਇੱਥੇ ਲੰਘਣਾ ਨਹੀਂ ਮਿਲਦਾ ਸੀ, ਤੀਰ ਖਾਨਾ ਖੜੇ ਰਹਿੰਦੇ ਸੀ।
ਕਿੱਥੇ?
ਇੱਥੇ ਆ ਮੋੜ ਤੇ, ਹਾਂਜੀ, ਇਸ ਜਗ੍ਹਾ ਤੇ ਮੋੜ ਤੇ ਖੜੇ ਰਹਿੰਦੇ, ਲੰਘ ਨਹੀਂ ਸਕਦੇ ਸੀਗੇ।
ਇਸੇ
ਹੁਣ ਬਹੁਤ ਮਹੀਨਾ ਸਾਰਾ ਹੋ ਗਿਆ, ਬਹੁਤ ਸੁੱਖ ਸ਼ਾਂਤੀ ਆਰਾਮਦਾਰੀ ਆ ਹੁਣ।
ਕਿਉਂਕਿ ਜਿਹੜੇ ਨਾ ਤੁਹਾਡੇ ਇੱਥੇ ਜਿਹੜੇ ਪੀਂਦੇ ਹੋ ਅਸੀਂ ਅੰਦਰ ਕਰਤੇ, ਤੁਸੀਂ ਵੇਖਿਆ ਹੀ ਹੋਣਾ ਹਨਾ?
ਵੀਰਾਂ ਦੇ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਕਾਫੀ ਅਸੀਂ ਫੜ ਕੇ ਅੰਦਰ ਕੀਤੇ ਨੇ, ਤੇ ਜਿਹੜੇ ਕੋਈ ਰਹਿ ਵੀ ਗਏ ਨੇ, ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ, ਅਸੀਂ ਉਹਨਾਂ ਨੂੰ ਅੰਦਰ ਕਰ ਦਾਂਗੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਜਿਹੜਾ ਕੋਈ ਅਜੇ
ਤੁਹਾਡਾ ਬਹੁਤ ਧੰਨਵਾਦ ਜੀ, ਸਾਡੀ ਵੀ ਇੰਨੀ ਗਲੀ ਸੁਧਾਰੀ ਗਈ ਹੈ।
ਸਾਡੇ ਤਾਂ ਆਪ ਜੀ ਦੋ ਦੋ ਬੱਚੇ ਦੋਨੋਂ ਦੋਨੇ ਵਿਗੜੇ, ਨਸ਼ੇ ਪੱਤੇ ਕਰਦੇ ਸੀ। ਇੱਕ ਦੀ ਤਾਂ ਡੈਥ ਹੋ ਗਈ, ਹੋ ਗਿਆ 9-10 ਮਹੀਨੇ।
ਤੁਹਾਡੇ ਵੀ?
ਹਾਂਜੀ।
ਅੱਛਾ, ਤੇ ਦੂਜਾ?
ਤੇ ਛੋਟਾ ਹੁਣ ਉਹਨੇ ਵੀ ਛੱਡਤਾ, ਉਹ ਗਿਆ ਹੋਇਆ ਕੁੜੀ ਕੋਲੇ, ਉਹ ਬਿਲਡਿੰਗ ਦੇ ਕੰਮ ਤੇ ਜਾਂਦਾ ਜੀ।
ਅੱਛਾ, ਇੱਕ ਬੱਚਾ ਤੁਹਾਡਾ ਇਸ ਨਸ਼ੇ ਨਾਲ ਹੀ।
ਹਾਂਜੀ ਹਾਂਜੀ। ਤੇ ਹੁਣ ਵਧੀਆ ਸੁੱਖ ਸ਼ਾਂਤੀ ਆ। ਚਲੋ ਵੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਤਾਂ ਬਚ ਜੂਗੀ, ਜਿਹੜੇ ਵਿਗੜ ਚੁੱਕੇ ਉਹ ਤਾਂ ਵਿਗੜ ਹੀ ਚੁੱਕੇ ਆ।
ਮਾਤਾ, ਅੱਗੇ ਜਦੋਂ ਤੁਸੀਂ ਕਿਸੇ ਨੂੰ ਸੂਚਨਾ ਦਿੰਦੇ ਸੀਗੇ ਤੇ ਕਾਫੀ ਤਾਂ ਮਤਲਬ ਸਹਿਮਦੇ ਸੀਗੇ, ਡਰਦੇ ਸੀ, ਤੁਹਾਨੂੰ ਡਰਾਇਆ ਜਾਂਦਾ ਸੀਗਾ। ਹੁਣ ਹੁਣ ਉਸ ਤਰ੍ਹਾਂ ਦੀ ਤਾਂ ਨਹੀਂ ਕੋਈ ਚੀਜ਼?
ਹਾਂਜੀ ਹਾਂਜੀ। ਨਹੀਂ ਜੀ ਨਹੀਂ, ਕੋਈ ਨਹੀਂ, ਹੁਣ ਕੁਛ ਨਹੀਂ, ਹੁਣ ਵਧੀਆ। ਚਲੋ ਹੈ ਨਹੀਂ ਕਿ ਸਾਡੇ ਹੁਣ ਗਲੀ ਦੇ ਵਿੱਚੋਂ ਮੁੱਕਿਆ ਹੋਇਆ ਨਸ਼ਾ, ਹੁਣ ਮਹੀਨਾ ਡੇਢ ਮਹੀਨਾ ਹੋ ਗਿਆ, ਬਹੁਤ ਆਰਾਮਦਾਰੀ ਆ ਜੀ, ਵਧੀਆ ਰਹਿਣ।
ਜਿਹੜੇ ਨਸ਼ਾ ਵੇਚਣ ਵਾਲੇ ਜਾਂ ਨਸ਼ਾ ਕਰਦੇ, ਕਿੱਦਾਂ ਦੀ ਮਤਲਬ ਖੱਜਲ ਖਰਾਬੀ ਕਰਦੇ ਸੀ?
ਹਾਂਜੀ, ਬਸ ਇੱਥੇ ਲੜਾਈਆਂ ਪੜਾਈਆਂ, ਜੇ ਕੋਈ ਕਹਿੰਦਾ ਸੀ ਤਾਂ ਉਹਨਾਂ ਨੂੰ ਵੀ ਲੜਦੇ ਬੋਲਦੇ ਸੀਗੇ, ਧਮਕੀਆਂ ਦਿੰਦੇ ਸੀ।
ਉਹ ਤਾਂ ਸਰ ਜੀ ਕਿਸੇ ਦੇ ਕੁੱਤੇ ਪੈ ਜਾਂਦੇ ਸੀ ਨਾ ਤੇ ਘਰੇ ਡਲੇ ਮਾਰ ਕੇ ਜਾਂਦੇ ਸੀਗੇ ਵੀ ਇਹਨਾਂ ਨੂੰ ਤੁਸੀਂ ਕਿਉਂ ਨਹੀਂ ਬੰਨ੍ਹਦੇ, ਘਰੇ ਪਿਆਂ ਦੇ ਡਲੇ ਮਾਰਦੇ ਰਹੇ ਉਹ। ਬਹੁਤ ਪਰੇਸ਼ਾਨ, ਤੜਕੇ ਨੂੰ ਮਾਫੀ ਮੰਗ ਲੈਂਦੇ ਸੀ ਆ ਕੇ ਵੀ ਸਾਥੋਂ ਗਲਤੀ ਹੋ ਗਈ ਆ।
ਹੁਣ ਕਿਵੇਂ ਮਾਹੌਲ ਹੈ?
ਹੁਣ ਸਾਨੂੰ ਬਹੁਤ ਵਧੀਆ ਆਰਾਮਦਾਰੀ ਹੈ ਜੀ, 2 ਮਹੀਨੇ ਹੋ ਗਏ।
ਖੁਸ਼ ਹੋ ਤੁਸੀਂ ਸਰਕਾਰ ਤੋਂ?
ਹਾਂਜੀ ਹਾਂਜੀ, ਬਹੁਤ ਖੁਸ਼ ਹਾਂ ਜੀ।